ਹਾਂਜੀ, ਆਪਾਂ ਪਹੁੰਚ ਗਏ ਸੰਤੋਖਸਰ ਗੁਰਦੁਆਰਾ ਸਾਹਿਬ 'ਚ ਜੀ। ਇਹ ਅੰਮ੍ਰਿਤਸਰ ਦੇ ਬਾਜ਼ਾਰ 'ਚੋਂ ਲੰਘ ਲੰਘ ਕੇ ਅਸੀਂ ਚੱਲੇ ਹਾਂ ਇੱਥੋਂ। ਅਸੀਂ ਯਾਰ ਧੋਣੇ ਆ ਹੁਣੇ ਲੀੜੇ, ਤੇ ਜਿਹੜੇ ਆ ਪਾਏ ਹੋਏ ਇਹਨਾਂ ਨੂੰ ਵੀ ਬਹੁਤ ਮੁੜਕਾ ਆ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰ ਫੇਰ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Charde Punjab aale ਤੇ ਜੀ। ਤੇ ਅੱਜ ਆਪਾਂ ਆਏ ਹੋਏ ਹਾਂ ਜੀ ਅੰਮ੍ਰਿਤਸਰ ਸਾਹਿਬ, ਤੇ ਇੱਥੇ ਤੁਹਾਨੂੰ ਅੱਜ ਲੈ ਕੇ ਆਇਆ ਜੀ ਮੈਂ ਸਾਰਾਗੜ੍ਹੀ ਗੁਰਦੁਆਰਾ ਸਾਹਿਬ 'ਚ ਜੀ। ਜੋ ਤੁਸੀਂ ਆਹ ਵੀਡੀਓ ਦੇਖ ਰਹੇ ਹੋ ਜੀ ਸਾਰਾਗੜ੍ਹੀ ਗੁਰਦੁਆਰਾ ਸਾਹਿਬ, ਤੇ ਤੁਸੀਂ ਜੇ ਕਦੇ ਅੰਮ੍ਰਿਤਸਰ ਆਏ ਹੋ ਤਾਂ ਦੇਖਿਆ ਜ਼ਰੂਰ ਹੋਣਾ ਜੀ ਤੁਸੀਂ। ਤੇ ਸਾਰਾਗੜ੍ਹੀ ਦਾ ਇਤਿਹਾਸ ਤੁਸੀਂ ਜਾਣਦੇ ਹੋਵੋਗੇ ਜੀ। ਤੇ ਅਕਸ਼ੇ ਕੁਮਾਰ ਦੀ ਫਿਲਮ ਹੈਗੀ ਆ ਸਾਰਾਗੜ੍ਹੀ, ਤੇ ਉਹ ਫਿਲਮ ਤੇ ਮਤਲਬ ਜਿਹੜੇ ਵੀ ਨੌਜਵਾਨ ਸਿੱਖ ਸੀਗੇ ਜੀ ਜਿਹੜੇ, ਉਹਨਾਂ ਦੇ ਉਹਨਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਬਣਾਇਆ ਗਿਆ ਜੀ। ਤੇ ਆਹ ਗੁਰਦੁਆਰਾ ਹੀ ਹੈਗਾ ਸ- Saragarhi sran ਵੀ ਹੈਗੀ ਜੀ ਇੱਥੇ, ਆਹ ਦੇਖ ਲਓ ਜੀ ਉੱਤੇ, ਇਹ ਸਰਾਂ ਦੇ ਥ- ਕੋਲ ਹੀ ਹੈਗਾ, ਨਾਲ ਹੀ ਆ ਸਾਰਾਗੜ੍ਹੀ ਗੁਰਦੁਆਰਾ ਸਾਹਿਬ। ਤੇ ਬਾਹਰੋਂ ਦੇਖ ਲਓ ਜੀ ਇੱਦਾਂ ਦਾ ਹੈਗਾ ਜੀ ਇਹ, ਤੇ ਹਰਿਮੰਦਰ ਸਾਹਿਬ ਦੇ ਨੇੜੇ ਹੀ ਹੈਗਾ ਜੀ ਇਹ। ਤੇ ਜਦੋਂ ਕਦੇ ਆਓ ਜੀ ਜ਼ਰੂਰ ਵਿਜ਼ਿਟ ਕਰਿਓ, ਤੁਹਾਨੂੰ ਮੈਂ ਦਿਖਾਉਣਾ ਜੀ ਅੱਗੇ ਚੱਲ ਕੇ ਸਾਰਾ ਗੁਰਦੁਆਰੇ ਦਾ ਵਿਊ। ਉਹਨਾਂ ਸਿੱਖਾਂ ਦੀ ਫੋਟੋ ਲੱਗੀ ਹੋਈ ਹੈ ਜਿਹੜੇ ਸਾਰਾਗੜ੍ਹੀ ਦੇ ਕਿਲ੍ਹੇ 'ਚ ਸ਼ਹੀਦ ਹੋਏ ਸੀ ਲੜਦੇ ਲੜਦੇ। ਚਲੋ ਜੀ। ਸਾਰਾਗੜ੍ਹੀ ਦੇ ਕਿਲ੍ਹੇ ਵਿੱਚ ਜਿਨ੍ਹਾਂ ਇੱਕੀ ਸਿੱਖਾਂ ਨੇ ਆਪਣੀ ਜਾਨ ਦਿੱਤੀ, ਉਹਨਾਂ ਦੀ ਤਸਵੀਰਾਂ ਵੀ ਇੱਥੇ ਲੱਗੀਆਂ ਹੋਈਆਂ ਨੇ ਜੀ। ਤੇ ਇਹਨਾਂ ਦੇ ਨਾਮ ਵੀ ਲਿਖੇ ਹੋਏ ਆ ਜੀ, ਹਵਲਦਾਰ ਈਸ਼ਰ ਸਿੰਘ, ਨਾਇਕ ਲਾਲ ਸਿੰਘ, ਨਾਇਕ ਚੰਦਾ ਸਿੰਘ, ਸਿਪਾਹੀ ਸੁੱਧ ਸਿੰਘ, ਸਿਪਾਹੀ ਸਾਹਿਬ ਸਿੰਘ, ਸਿਪਾਹੀ ਉੱਤਮ ਸਿੰਘ, ਸਿਪਾਹੀ ਰਾਮ ਸਿੰਘ, ਸਿਪਾਹੀ ਹੀਰਾ ਸਿੰਘ, ਸਿਪਾਹੀ ਦਇਆ ਸਿੰਘ, ਸਿਪਾਹੀ ਭੋਲਾ ਸਿੰਘ, ਸਿਪਾਹੀ ਜੀਵਨ ਸਿੰਘ, ਸਿਪਾਹੀ ਨਰਾਇਣ ਸਿੰਘ, ਸਿਪਾਹੀ ਗੁਰਮੁਖ ਸਿੰਘ, ਸਿਪਾਹੀ ਜੀਵਨ ਸਿੰਘ, ਸਿਪਾਹੀ ਗੁਰਮੁਖ ਸਿੰਘ, ਸਿਪਾਹੀ ਰਾਮ ਸਿੰਘ, ਸਿਪਾਹੀ ਭ- ਭਗਵਾਨ ਸਿੰਘ, ਸਿਪਾਹੀ ਭਗਵਾਨ ਸਿੰਘ, ਸਿਪਾਹੀ ਬੂਟਾ ਸਿੰਘ, ਸਿਪਾਹੀ ਜੀਵਾ ਸਿੰਘ ਤੇ ਸਿਪਾਹੀ ਨੰਦ ਸਿੰਘ। ਕਈ ਸਿੱਖਾਂ ਦੇ ਜੀ ਇੱਥੇ ਨਾਮ ਵੀ ਇੱਕੋ ਜਿਹੇ ਹੈਗੇ ਆ ਜੀ। ਇਹ ਮਤਲਬ ਪੂਰੇ ਇੱਕੀ ਸਿਪਾਹੀ ਹੈਗੇ ਸੀ ਇਹ, ਜਿਨ੍ਹਾਂ ਨੇ ਆਪਣੀ ਜਾਨ ਦਿੱਤੀ ਸਾਰਾਗੜ੍ਹੀ ਦੇ ਕਿਲ੍ਹੇ ਵਿੱਚ। ਆਹ ਇੱਥੇ ਪੰਜਾਬੀ 'ਚ ਤੇ ਇੰਗਲਿਸ਼ 'ਚ ਵੀ ਦਿੱਤਾ ਹੋਇਆ ਸਭ ਕੁਛ ਇਹਨਾਂ ਦੀ ਜਾਣਕਾਰੀ। ਆਹ ਇੱਧਰ ਉਰਦੂ 'ਚ ਵੀ ਲਿਖਿਆ ਹੋਇਆ ਜੀ ਸਾਰਾ, ਜਿਹੜਾ ਵੀ ਮਤਲਬ ਤੁਸੀਂ ਪਿਛਲੀ ਪਿੱਛੇ ਕਰਕੇ ਦੇਖ ਲਿਓ ਜੀ ਰੋਕ ਕੇ, ਜਿਹੜਾ ਪੰਜਾਬੀ 'ਚ ਲਿਖਿਆ ਹੋਇਆ ਉਹ ਸਾਰਾ ਇੱਧਰ ਉਰਦੂ 'ਚ ਲਿਖਿਆ ਹੋਇਆ ਜੀ, ਹਿੰਦੀ 'ਚ ਵੀ ਹੈਗਾ। ਸਾਰੀ ਇਹਦੇ ਵਿੱਚ ਜਾਣਕਾਰੀ ਦਿੱਤੀ ਹੋਈ ਜੀ ਗੁਰਦੁਆਰੇ ਦੇ ਵਿੱਚ ਕਿ ਮਤਲਬ ਜੀ ਉਹ ਤੁਸੀਂ ਉਹ ਫਿਲਮ ਜ਼ਰੂਰ ਦੇਖਿਓ ਜੀ ਅਕਸ਼ੇ ਕੁਮਾਰ ਦੀ, ਤੁਹਾਨੂੰ ਸਾਰਾ ਮਤਲਬ ਇਤਿਹਾਸ ਪਤਾ ਲੱਗ ਜੂਗਾ ਜੀ ਉਹਦੀ ਫਿਲਮ ਤੋਂ ਕਿ ਸਾਰਾਗੜ੍ਹੀ ਦੇ ਕਿਲ੍ਹੇ 'ਚ ਕਿੱਦਾਂ ਮਤਲਬ ਸਿੱਖ ਸ਼ਹੀਦ ਹੋਏ ਸੀ ਅਤੇ ਉਹਨਾਂ ਦਾ ਕੀ ਯੋਗਦਾਨ ਹੈਗਾ ਸਾਰਾ ਜੀ। ਅਤੇ ਬਾ ਉਹਨਾਂ ਦੀ ਯਾਦ 'ਚ ਹੀ ਆਹ ਗੁਰਦੁਆਰਾ ਬਣਾਇਆ ਗਿਆ ਜੀ ਇੱਥੇ। ਅਤੇ ਸਾਰੇ ਵਿਜ਼ਿਟ ਜ਼ਰੂਰ ਕਰਿਓ ਜੀ ਬਈ ਜਦੋਂ ਵੀ ਇੱਥੇ ਆਓ, ਅੰਮ੍ਰਿਤਸਰ ਆਓ ਤਾਂ ਜੀ ਇੱਥੇ ਵਿਜ਼ਿਟ ਜ਼ਰੂਰ ਕਰਿਓ ਜੀ ਆਹ ਗੁਰਦੁਆਰਾ ਜੀ। ਬਾਕੀ ਆਪਾਂ ਅੱਜ ਤੁਹਾਨੂੰ ਹੌਲੀ ਹੌਲੀ ਅੱਗੇ ਲੈ ਕੇ ਚੱਲਦੇ ਹਾਂ ਜੀ ਅਤੇ ਤੁਹਾਨੂੰ ਦੱਸਦੇ ਹਾਂ ਜੀ ਕਿੱਦਾਂ ਅਸੀਂ ਇੱਥੇ ਪਹੁੰਚੇ ਹਾਂ ਅਤੇ ਕਿਵੇਂ ਮਤਲਬ ਅਸੀਂ ਕੁਛ ਕੀਤਾ ਅਤੇ ਅੱਗੇ ਬਾਕੀ ਸਾਰਾ ਕੁਝ ਦੱਸਦੇ ਜੀ। ਚਲੋ। ਹਾਂਜੀ, ਹੁਣ ਚੱਲਦੇ ਹਾਂ ਜੀ ਆਪਾਂ ਇੱਥੋਂ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਤੋਂ ਨਿਕਲ ਕੇ ਜੀ ਹਰਿਮੰਦਰ ਸਾਹਿਬ ਚੱਲਦੇ ਹਾਂ ਜੀ। ਹਾਂਜੀ, Bunga Ramgarhia ਵੀ ਤੁਹਾਨੂੰ ਦਿਖਾਉਣੇ ਚੱਲ ਕੇ, ਅਤੇ ਫਿਰ ਇਸ ਤੋਂ ਬਾਅਦ ਬਾਬਾ ਅਟੱਲ ਰਾਏ ਜੀ ਗੁਰਦੁਆਰੇ ਵੀ ਚੱਲਦੇ ਹਾਂ ਜੀ ਆਪਾਂ। ਅਤੇ ਬਾਕੀ ਸਾਰਾ ਵਲੋਗ ਆਪਾਂ ਕਵਰ ਕਰਨਾ ਜੀ ਇੱਥੋਂ ਦਾ। ਹਰਿਮੰਦਰ ਸਾਹਿਬ ਦਾ ਤਾਂ ਆਪਾਂ ਕਰ ਹੀ ਲਿਆ ਸੀ, ਉਹਦਾ ਤੁਹਾਨੂੰ ਲਿੰਕ ਦੇ ਦਾਂਗੇ ਡਿਸਕ੍ਰਿਪਸ਼ਨ 'ਚ। ਅਤੇ ਬਾਕੀ ਜਿਹੜਾ ਨਹੀਂ ਕੀਤਾ ਆਪਾਂ ਉਹ ਹੌਲੀ ਹੌਲੀ ਕਰਾਂਗੇ ਹੁਣ ਸਾਰਾ ਇੱਥੇ। ਅਤੇ ਚੱਲਦੇ ਹਾਂ ਜੀ। ਹਾਂਜੀ, Bunga Ramgarhia ਦੇਖਣ ਜਾਂਦੇ ਹਾਂ ਜੀ ਆਪਾਂ, ਅਤੇ ਐਂਟਰ ਹੋ ਗਏ ਜੀ ਇੱਥੋਂ। ਅੱਗੇ ਹੌਲੀ ਹੌਲੀ ਚੱਲਦੇ ਹਾਂ ਜੀ ਇੱਥੇ। ਹਾਂਜੀ, ਇੱਥੇ ਸਾਰਾ ਉਸਾਰੀ ਦਾ ਕੰਮ ਚੱਲੀ ਜਾਂਦਾ ਜੀ, ਦੁਬਾਰਾ ਇਹਨੂੰ ਮਤਲਬ ਤਿਆਰ ਤਿਆਰ ਕਰੀ ਜਾਂਦੇ ਆ।
ਦੁਬਾਰਾ ਤੋਂ ਇਸ ਨੂੰ ਤਿਆਰ ਕੀਤਾ ਜਾ ਰਿਹਾ ਹੈਗਾ।
ਤੇ ਆਪਾਂ ਚੱਲਦੇ ਹਾਂ ਜੀ ਹੌਲੀ ਹੌਲੀ ਅੱਗੇ, ਤੁਹਾਨੂੰ ਸਾਰਾ ਵਿਖਾਉਂਦੇ ਆ।
ਇੱਥੇ ਮਾ ਇੱਥੇ ਮਹਾਰਾਜਾ ਰਣਜੀਤ ਸਿੰਘ ਆਪਣੇ ਜੋ ਕਿ ਦੀਵਾਨ ਲਾਇਆ ਕਰਦੇ ਨੇ।
ਆਹ ਦੇਖ ਲਓ ਜੀ, ਪੁਰਾਣੀਆਂ ਇਮਾਰਤਾਂ ਖੜੀਆਂ ਜੀ ਇੱਥੇ, ਬਹੁਤ ਹੀ ਵਧੀਆ ਮਤਲਬ ਤਿਆਰ ਕਰੀ ਜਾਂਦੇ ਜੀ ਅੰਦਰੋਂ ਵੀ ਤੇ ਬਾਹਰੋਂ ਵੀ। ਹਾਂਜੀ, ਵੀ ਸਾਨੂੰ Bunga Ramgarhia ਦਾ ਮਤਲਬ ਥੋੜ੍ਹੀ ਬਹੁਤੀ ਅਸੀਂ ਕਲਿੱਪਾਂ ਕਰ ਲਈਆਂ ਸੀ ਐਡ ਜੀ, ਤੇ ਬਾਕੀ ਤਾਂ ਬਈ ਉਹਨਾਂ ਨੇ ਨਾ ਕਰਤੀ ਕਿ ਵੀਡੀਓ ਨਹੀਂ ਬਣਾਉਣੀ ਗੀ, ਤਾਂ ਕਰਕੇ ਅਸੀਂ ਫਿਰ ਕੋਈ ਰੀਜ਼ਨ ਵਗੈਰਾ ਕਰਕੇ ਤੇ ਅਸੀਂ ਅੱਗੇ ਨਹੀਂ ਬਣਾਈ ਵੀਡੀਓ। ਤੇ ਹੁਣ ਚੱਲਦੇ ਬਾਬਾ ਅਟਲ ਰਾਏ ਜੀ ਦੇ ਗੁਰਦੁਆਰੇ ਚੱਲਦੇ ਜੀ ਹੁਣ।
ਉਹ ਲਾਈਨ ਤੇ ਲੱਗ ਕੇ ਲਿਆਉਣਾ ਪੈਣਾ। ਪੰਜ ਰੁਪਏ ਵਾਲੀ ਦੋ ਸੌ ਐਮ ਐਲ ਦੀ ਸਪਰਾਈਟ ਲਿਆਂਦੀ ਆਪਾਂ, ਜਾਂਦੇ ਆ ਚਾਰ
ਗੁੱਡੂ ਨੇ ਲਾਈਨ 'ਚ ਲੱਗ ਕੇ ਸਟਰਗਲ ਕੀਤਾ ਬਈ ਪੂਰਾ, ਧੁੱਪ 'ਚ ਖੜ ਕੇ ਚਾਰ ਬੋਤਲਾਂ ਲੈ ਆਂਦੀਆਂ, ਦੋ ਮੇਰੇ ਵੰਡੇ ਦੀਆਂ, ਦੋ ਆਪਦੇ ਵੰਡੇ ਦੀਆਂ, ਤੇ ਹੁਣ ਪੀਨੇ ਆਰਾਮ ਨਾਲ।
ਨਜ਼ਾਰੇ ਨਾਲ ਪੀਵਾਂਗੇ ਹੁਣ।
ਤੁਸੀਂ ਵੀ ਆਓ ਯਾਰ, ਇੱਥੋਂ ਦਾ ਮਜ਼ਾ ਲਓ। ਪੰਜ ਰੁਪਏ ਦੀ ਪੈਪਸੀ ਸਿਰਾ ਲੱਗਦਾ ਬਈ। ਬਾਕੀ ਵੀ ਆ ਬਾਬਾ ਅਟਲ ਰਾਏ ਗੁਰਦੁਆਰਾ ਤਾਂ ਜੀ ਬੰਦ ਹੈਗਾ ਜੀ ਅੱਜ, ਤੇ ਫਿਲਹਾਲ ਉਹ ਤਾਂ ਨਹੀਂ ਬਣ ਸਕਦੀ ਆਪਣੀ ਵੀਡੀਓ। ਸੋ ਕੋਈ ਨਹੀਂ, ਆਪਾਂ ਫਿਰ ਕਦੇ ਆਏ ਤਾਂ ਉਦੋਂ ਜ਼ਰੂਰ ਬਣਾਵਾਂਗੇ। ਤੇ ਬਾਕੀ ਇਹਦਾ ਮਜ਼ਾ ਲਓ ਹੁਣ ਤੁਸੀਂ ਸਾਰੇ ਜਣੇ, ਅਸੀਂ ਵੀ ਲੈਂਦੇ ਮਜ਼ਾ। ਹਾਂਜੀ, ਬਾਕੀ ਤਾਂ ਸਾਰੇ ਕੈਂਸਲ ਜੇ ਹੋਈ ਜਾਂਦੇ ਆ ਯਾਰ। ਚਲੋ ਕੋਈ ਨਹੀਂ, ਹੁਣ ਮਿਊਜ਼ੀਅਮ ਚੱਲ ਕੇ ਦੇਖਦੇ ਆ ਕਿ ਅੰਦਰ ਕੋਈ ਬਣਦੀ ਹੈ ਗੱਲ ਕਿ ਨਹੀਂ। ਚਲੋ ਜੀ, ਚੱਲਦੇ ਜੀ ਇੱਥੋਂ ਮਿਊਜ਼ੀਅਮ ਹੇਠਾਂ। ਗਰਮੀ ਬਹੁਤ ਪਈ ਜਾਂਦੀ ਹੈ ਜੀ ਇੱਥੇ। ਬਾਕੀ ਸਾਡੇ ਉਧਰ ਪਿੰਡਾਂ 'ਚ ਤਾਂ ਕਹਿੰਦੇ ਜਦੋਂ ਨਿਕਲਿਆ ਉੱਥੋਂ ਮੀਂਹ ਪੈਣ ਲੱਗ ਗਿਆ। ਲਓ ਜੀ, ਅਸੀਂ ਵੇਟਿੰਗ 'ਚ ਬੈਠੇ ਹਾਂ ਇੱਥੇ, ਦੋ ਦਿਨ ਚੱਲਣਾ ਕੰਮ।
ਫਿਰ ਉਹ ਲੱਗੂਗਾ ਤੇ ਇਤਿਹਾਸਕ ਨਾਲ ਸੰਬੰਧ ਆਪਣੇ।
ਆ ਜਦੋਂ ਫੁੱਲ ਹੋ ਗਿਆ ਉਦੋਂ ਸਾਰੇ ਲੈ ਜਾਣਗੇ ਤੇ ਸਾਰੀ ਇਤਿਹਾਸਕ ਜਾਣਕਾਰੀ ਦੇਣਗੇ ਹੀ ਅੰਦਰ। ਬਾਕੀ ਤੁਸੀਂ ਦੇਖਿਆ ਗਏ ਹੋਵੋਗੇ ਕਦੇ, ਦੇਖਿਆ ਹੋਣਾ ਨਾ ਵੀ।
ਹਾਂ, ਓਏ ਇਹਦਾ ਕੰਮ
ਉਹ ਵੇਖੀ ਭਰਾਵਾ, ਡਿੱਗ ਪਿਆ ਸੀ,
ਇਹ ਵੇਖ ਲੈ ਭਰਾਵਾ, ਫੋਨ ਦੇ ਵਿੱਚ ਹੀ ਇਹ ਕੀ ਹੋਇਆ ਜੀ?
ਬਚ ਗਿਆ। ਉਹਦੇ ਖਿਲਾਰੇ ਤਾਂ ਪੈ ਗਏ ਸੀ। ਅੱਜ ਤੋਂ ਦੋ ਸਾਲ ਪਹਿਲਾਂ ਆਏ ਸੀ ਹਨਾ ਗੁੱਡੂ ਆਪਾਂ ਇੱਥੇ।
ਹਾਂ, ਇੱਥੇ ਨਹੀਂ ਆ,
ਚਲੋ ਹਨੇਰਾ ਬਹੁਤ ਆ ਯਾਰ।
ਇੱਥੇ ਬੈਠੇ ਆ।
ਗੁੱਡੂ ਆਪਣੀ
ਆ ਗਈ ਮਾਮਲਾ ਤਾਂ
ਹੂੰ
ਹੱਥ
ਪਹਿਲੇ ਮਿਊਜ਼ੀਅਮ ਵਿੱਚ ਤਾਂ ਹੀ ਪੂਰੀ ਜਾਣਕਾਰੀ ਦਿੱਤੀ ਜਾਊਗੀ ਦਸ ਦਸਾਂ ਗੁਰੂਆਂ ਬਾਰੇ ਇਤਿਹਾਸਕ ਜਾਣਕਾਰੀ ਪੂਰੀ ਜੀ, ਜੋ ਤੁਸੀਂ ਅਗਲੀ ਵੀਡੀਓ 'ਚ ਦੇਖੋਗੇ।
ਮਹਾਕਵੀ ਪੂਰਨ ਸਿੰਘ ਦੇ ਲਫ਼ਜ਼ਾਂ ਵਿੱਚ, ਮਿੱਟੀ ਦਾ ਜ਼ਰਰਾ ਜ਼ਰਰਾ ਕੰਬਿਆ ਪਿਆਰ ਵਿੱਚ, ਉਸੇ ਇਲਾਹੀ ਸੁਰ ਵਿੱਚ ਦਰਿਆ ਪਏ ਵਗਦੇ। ਗੁਰੂ ਨਾਨਕ ਦੇਵ ਜੀ ਗਾਉਂਦੇ ਪੈਗੰਬਰ ਸਨ। ਉਹਨਾਂ ਨੇ ਆਪਣੀ ਪਾਵਨ ਬਾਣੀ ਵਿੱਚ ਆਪਣੇ ਆਪ ਨੂੰ ਸ਼ਾਇਰ ਕਿਹਾ ਹੈ ਤੇ ਆਪਣੇ ਪਾਵਨ ਹੱਥਾਂ ਨਾਲ ਆਪ ਆਪਣੇ ਸ਼ਬਦ ਅੰਕਿਤ ਕੀਤੇ ਨੇ।
ਹਾਂਜੀ, ਇਸ ਮਿਊਜ਼ੀਅਮ 'ਚ ਤਾਂ ਉਹਨਾਂ ਨੇ ਪੂਰੀ ਜਾਣਕਾਰੀ ਦੇ ਦਿੱਤੀ ਜੀ। ਹੁਣ ਨੈਕਸਟ ਮਿਊਜ਼ੀਅਮ 'ਚ ਚੱਲੇ ਹਾਂ ਜੀ ਅਸੀਂ, ਅਤੇ ਉੱਥੇ ਇੱਕ ਥ੍ਰੀ ਡੀ ਥੀਏਟਰ ਲ ਹੈਗਾ ਜੀ, ਉੱਥੇ ਸਾਰਾ ਮਤਲਬ ਵੀਡੀਓ ਬਹੁਤ ਘੈਂਟ ਦਿਖਾਉਣਗੇ ਜੀ। ਅਤੇ ਸੋ ਤੁਸੀਂ ਦੇਖ ਲਓ ਜੀ ਹੁਣ।
ਹਾਏ ਇੱਥੇ
ਨੇ ਇਸ ਤਾਲ ਕਿਨਾਰੇ ਉਦੇ ਹੋਈਆਂ ਦੋ ਨੂਰੀ ਨੁਹਾਰਾਂ ਤੱਕੀਆਂ ਸਨ। ਮੇਰੇ ਪੱਤਿਆਂ ਵਿੱਚ ਝਰਨਾਹਟ ਛਿੜੀ, ਮੇਰੀ ਜੜ ਤੱਕ ਅੰਮ੍ਰਿਤ ਸੰਚਰਿਆ। ਮੈਨੂੰ ਦੱਸਿਆ ਧਰਤੀ ਅੰਮੜੀ ਨੇ, ਇਹ ਦੀਨ ਦੁਨੀ ਦੇ ਸ਼ਹਿਨਸ਼ਾਹ, ਤੀਜੇ ਤੇ ਚੌਥੇ ਪਾਤਸ਼ਾਹ ਗੁਰੂ ਅਮਰਦਾਸ, ਗੁਰੂ ਰਾਮਦਾਸ, ਉਹਨਾਂ ਦੀ ਨਜ਼ਰ ਦੇ ਪੈਣ ਸਾਰ
ਇਹਦੀ ਪੂਰੀ ਵੀਡੀਓ ਤਾਂ ਜੀ ਇਸ ਕਰਕੇ ਨਹੀਂ ਬਣਾਈ ਕਿਉਂਕਿ ਉਹ ਫਿਰ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ ਜੀ। ਇਸ ਕਰਕੇ ਤੁਹਾਨੂੰ ਹਰ ਮਿਊਜ਼ੀਅਮ ਦੀ ਛੋਟੀ ਛੋਟੀ ਕਲਿੱਪ ਦਿਖਾ ਦਾਂਗੇ ਇਸ ਵਲੋਗ 'ਚ, ਅਤੇ ਬਾਕੀ ਤੁਸੀਂ ਖੁਦ ਆ ਕੇ ਇਸ ਚੀਜ਼ ਦਾ ਆਨੰਦ ਲਿਓ ਜੀ। ਬਹੁਤ ਵਧੀਆ ਚੀਜ਼ ਹੈਗੀ ਜੀ, ਜ਼ਰੂਰ ਆ ਕੇ ਦੇਖਿਓ।
ਮਾਡਲ ਲੱਗਾ।
ਆਸਾ ਜੀ ਦੀ ਵਾਰ ਦਾ ਕੀਰਤਨ ਸੁਣਾਈ ਦੇਣ ਲੱਗ ਪੈਂਦਾ ਹੈ। ਪਾਲਕੀ ਸ਼੍ਰੀ ਹਰਿਮੰਦਰ ਸਾਹਿਬ ਦੇ ਦੁਆਰ ਤੇ ਆ ਜਾਂਦੀ ਹੈ। ਉਸ ਨੂੰ ਸਤਿਕਾਰ ਨਾਲ ਅੰਦਰ ਲਿਜਾਇਆ ਜਾਂਦਾ ਹੈ। ਇਸ ਦੌਰਾਨ ਆਸਾ ਜੀ ਦੀ ਵਾਰ ਦਾ ਕੀਰਤਨ ਕੁਝ ਸਮੇਂ ਲਈ।
ਹਾਂਜੀ, ਇੱਕ ਆਖਰੀ ਮਿਊਜ਼ੀਅਮ ਰਹਿ ਗਿਆ ਜੀ, ਅਤੇ ਇਹ ਦੇਖ ਕੇ ਹੀ ਇਸ ਤੋਂ ਬਾਅਦ ਸਾਨੂੰ ਸਾਰੀ ਸੰਗਤ ਨਾਲ ਐਗਜ਼ਿਟ ਕਰ ਦੇਣਗੇ ਇੱਥੋਂ। ਦਿਖਾਉਣ ਨੂੰ ਤਾਂ ਜੀ ਤੁਹਾਨੂੰ ਸਾਰਾ ਕੁਛ ਅਸੀਂ ਇਸ ਵੀਡੀਓ ਰਾਹੀਂ ਦਿਖਾ ਦਈਏ ਕਿ ਮਿਊਜ਼ੀਅਮ 'ਚ ਕੀ ਕੁਛ ਹੁੰਦਾ, ਪਰ ਜੋ ਤੁਸੀਂ ਖੁਦ ਆ ਕੇ ਦੇਖੋਗੇ ਨਾ ਜੀ, ਉਹ ਬਹੁਤ ਵਧੀਆ ਲੱਗੂਗਾ, ਤੁਹਾਡਾ ਐਕਸਪੀਰੀਅੰਸ ਬਹੁਤ ਵਧੀਆ ਹੋਊਗਾ। ਸੋ ਅਸੀਂ ਐਂ ਕਹਾਂਗੇ ਕਿ ਤੁਸੀਂ ਸਾਰਾ ਖੁਦ ਆ ਕੇ ਦੇਖਿਓ, ਅਸੀਂ ਛੋਟੇ ਛੋਟੀਆਂ ਕਲਿੱਪਾਂ ਹੀ ਇਹ 'ਚ ਕਰਾਂਗੇ, ਤੁਹਾਨੂੰ ਦਿਖਾਵਾਂਗੇ।
ਅਰੇ ਭਾਈ, ਲਾਈਟ ਉੱਪਰ ਪਾਉਂਦੀ ਹੈ। ਫੀਡਬੈਕ ਭਾਈ, ਫੀਡਬੈਕ ਲੈ ਕੇ ਜਾਵਾਂਗੇ ਫਿਰ ਨਾ ਆਪਾਂ, ਫੀਡਬੈਕ ਲੈ ਕੇ ਜਾਂਦੇ ਹੁੰਦੇ ਹਰ ਵਾਰੀ।
ਹੁਣ ਖਤਮ ਹੋ ਗਿਆ ਨਾ,
ਹਾਂ, ਫੀਡਬੈਕ ਦਿਓ ਇੱਥੇ ਵੀ ਕਿੰਨਾ ਕਿਹੋ ਜਿਹਾ ਲੱਗਾ ਤੁਹਾਨੂੰ।
ਫਾਈਨਲੀ ਸਾਰਾ ਕੁਝ ਦੇਖ ਕੇ ਬਾਹਰ ਆ ਗਏ ਹੁਣ। ਓਏ ਹੋਏ, ਗਰਮੀ ਹੋਏ ਅੰਦਰ ਤਾਂ ਓਏ ਹੋਏ ਠੰਡਾ ਠੰਡਾ ਮੌਸਮ ਸੀ। ਲਓ ਜੀ, ਸਾਰਾ ਮਿਊਜ਼ੀਅਮ ਆਪਾਂ ਦੇਖ ਆਏ ਆ ਇੱਕ ਵਾਰੀ ਫੇਰ, ਤੇ ਤੁਸੀਂ ਦੱਸਿਓ ਵੀ ਕਿੱਦਾਂ ਲੱਗਿਆ, ਤੇ ਜਿਹਨੇ ਜਿਹਨੇ ਦੇਖਿਆ ਵੀ ਉਹ ਵੀ ਦੱਸੋ।
ਬੂਟ ਲੈ ਤੇ ਹੁਣ ਚੱਲ ਗਏ।
ਆ ਰਹੀ ਥੱਲੇ, ਇੱਥੋਂ ਸ਼ੁਰੂ ਹੁੰਦਾ ਮਿਊਜ਼ੀਅਮ। ਹਾਂਜੀ ਦੋਸਤੋ, ਯਾਰ ਅਸੀਂ ਨਾ ਪਹਿਲਾਂ ਵਲੋਗ ਨਹੀਂ ਕਰ ਸਕੇ, ਉਹ ਬੈਟਰੀ ਡਾਊਨ ਹੋ ਗਈ ਸੀ ਫੋਨ ਦੀ ਤੇ ਚਾਰਜ ਕਰਨ 'ਤੇ ਸਾਨੂੰ ਟਾਈਮ ਲੱਗ ਗਿਆ, ਤਾਂ ਕਰਕੇ ਹੁਣ ਸ਼ਾਮ ਨੂੰ ਅਸੀਂ ਵਲੋਗ ਸ਼ੁਰੂ ਕੀਤਾ। ਤੇ ਇਹ ਉਹਦੇ ਵਿੱਚ ਹੀ ਐਡ ਹੋ ਜਾਊਗਾ ਜਿਹੜਾ ਪਹਿਲਾਂ ਵਾਲਾ ਵਲੋਗ ਆ, ਤੁਹਾਨੂੰ ਸਾਰਾ ਇਹਦੇ ਵਿੱਚ ਹੀ ਕਵਰ ਹੁੰਦਾ ਆ ਜਾਊਗਾ ਸਾਰਾ। ਤੇ ਹੁਣ ਅਸੀਂ ਚੱਲੇ ਆਂ ਜੀ ਇੱਥੇ ਸੰਤੋਖਸਰ ਗੁਰਦੁਆਰੇ 'ਚ।
ਪਹਿਲਾਂ ਤਾਂ ਕਦੇ ਮੈਂ ਗਿਆ ਨਹੀਂ ਗਾ, ਇੰਨੇ ਵਾਰੀ ਆ ਗਿਆ ਸੀ ਇੱਥੇ, ਗੇੜੇ ਬਹੁਤ ਲਾਏ ਆ ਅੰਮ੍ਰਿਤਸਰ, ਗੇੜੇ ਜਿੰਨੇ ਵੀ ਲੱਗੇ, ਕਦੇ ਇੱਧਰਲੇ ਗੁਰਦੁਆਰੇ ਨਹੀਂ ਆਏ ਸੰਤੋਖਸਰ। ਤੇ ਇੱਧਰ ਦੀ ਹੋ ਕੇ ਜਾਂਦੇ ਆ ਜੀ, ਇੱਥੇ ਬਾਹਰਲੀ ਸਾਈਡ ਹੈਗਾ ਜੀ ਸੰਤੋਖਸਰ ਗੁਰਦੁਆਰਾ। ਤੇ ਚੱਲਦੇ ਸੰਤੋਖਸਰ ਸਰੋਵਰ ਵੀ ਦਿਖਾਉਣੇ ਜੀ ਤੁਹਾਨੂੰ ਚੱਲ ਕੇ, ਤੇ ਬਣੇ ਰਹੋ ਆਪਣੇ ਨਾਲ। ਹਾਂਜੀ, ਆਪਾਂ ਪਹੁੰਚ ਗਏ ਸੰਤੋਖਸਰ ਗੁਰਦੁਆਰਾ ਸਾਹਿਬ 'ਚ ਜੀ, ਤੇ ਆਪਾਂ ਅੱਗੇ ਚੱਲਦੇ ਹਾਂ ਜੀ, ਮੱਥਾ ਤੁਹਾਨੂੰ ਦਰਸ਼ਨ ਕਰਾਉਣੇ ਜੀ ਗੁਰਦੁਆਰਾ ਸਾਹਿਬ ਦੇ।
ਫੇਰ ਮਾਲ ਬੰਨਦੇ ਆ ਤੇ ਫਿਰ ਵਿਖਾਉਂਦੇ ਆ।
ਭਾਈ ਇਸ ਗੁਰਦੁਆਰੇ ਵੀ ਕੰਮ ਚੱਲੀ ਜਾਂਦਾ ਹੈ ਫਰਸ਼ ਵਗੈਰਾ ਦਾ, ਕਟਿੰਗ ਕਰੀ ਜਾਂਦੇ ਆ ਫਰਸ਼ ਦੀ। ਜੋੜਾ ਘਰ ਵਿੱਚ ਜੋੜੇ ਜਮ੍ਹਾਂ ਕਰਾਤੇ ਆ ਜੀ ਅਸੀਂ, ਤੇ ਚੱਲਦੇ ਹਾਂ ਆਪਾਂ, ਵੱਧਦੇ ਹਾਂ ਗੁਰਦੁਆਰਾ ਸਾਹਿਬ ਵੱਲ। ਆ ਰਹੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਐਂਟਰ ਕਰਦੇ ਹੀ ਸਰੋਵਰ ਹੈਗਾ ਜੀ, ਸੰਤੋਖਸਰ ਸਰੋਵਰ।
ਇਹ ਤੁਸੀਂ ਦੇਖਿਆ ਹੀ ਨਹੀਂ ਹੋਊਗਾ ਮੈਨੂੰ ਲੱਗਦਾ ਜਦੋਂ ਆਉਂਦੇ ਹੋਵੋਗੇ ਅੰਮ੍ਰਿਤਸਰ।
ਹੂੰ ਯਾਰ ਆਪਾਂ ਇੰਨੀ ਵਾਰੀ ਆ ਗਏ, ਆਪਾਂ ਬਹੁਤ ਘੱਟ ਵੇਖਿਆ। ਆਹ ਦੇਖੋ ਜੀ ਸਰੋਵਰ ਹੈਗਾ ਜੀ ਸੰਤੋਖਸਰ ਸਰੋਵਰ, ਜਿਹਦੇ ਨਾਂ ਤੇ ਹੀ ਗੁਰਦੁਆਰਾ ਸਾਹਿਬ ਦਾ ਨਾਂ ਪਿਆ। ਬਹੁਤ ਹੈ ਨਹੀਂ ਮਤਲਬ ਕੋਈ ਦੇਖਣ ਹੈ ਨਹੀਂ ਨਾ ਇੱਥੇ, ਮੱਥਾ ਟੇਕਣ ਬਹੁਤ ਘੱਟ ਆਉਂਦੇ ਆ। ਆ ਰਹੀ ਹੈ ਗੁਰਦੁਆਰਾ ਸਾਹਿਬ। ਆਹ ਗੁਰਦੁਆਰਾ ਸਾਹਿਬ ਦੇ ਥੱਲੇ ਵੀ ਲੰਗਰ ਹਾਲ ਹੈਗਾ ਜੀ ਇੱਥੋਂ ਦਾ, ਦੇਖ ਲਓ ਜੀ ਸਾਰੇ ਜਣੇ। ਤੇ ਗੁਰਦੁਆਰਾ ਸਾਹਿਬ ਉੱਤੇ ਹੈਗੇ ਜੀ, ਤੇ ਇਹਦੇ ਨਾਲ ਹੀ ਸਰੋਵਰ ਹੈਗਾ ਜੀ ਸਾਰਾ। ਚਲੋ ਸੰਗਤ ਬਹੁਤ ਘੱਟ ਆਉਂਦੀ ਹੈ ਇੱਥੇ, ਪਰ ਆਉਂਦੇ ਆ ਜਿੰਨੇ ਨੂੰ ਪਤਾ ਹੈਗਾ। ਜਿਵੇਂ ਹੁਣ ਸਾਨੂੰ ਪਤਾ ਲੱਗਿਆ ਅੱਜ, ਹੌਲੀ ਹੌਲੀ ਜਿਵੇਂ ਜਿਹੜੇ ਜਿਹੜੇ ਦੇਖਣਗੇ ਉਹਨਾਂ ਨੂੰ ਪਤਾ ਲੱਗ ਜੂਗਾ ਜੀ। ਆਹ ਸੀ ਸੰਤੋਖਸਰ ਸਾਹਿਬ ਗੁਰਦੁਆਰਾ ਸਾਹਿਬ, ਤੇ ਆਪਾਂ ਹੁਣ ਚੱਲਦੇ ਹਾਂ ਜੀ ਇੱਥੋਂ ਵਾਪਸੀ ਕਰਦੇ ਹਾਂ। ਫਿਲਹਾਲ ਅਸੀਂ ਅੱਜ ਕੋਈ ਕਮਰੇ ਵਗੈਰਾ ਦਾ ਅਰੇਂਜਮੈਂਟ ਕਰਦੇ ਹਾਂ, ਜੇ ਕਿਤੇ ਸਾਨੂੰ ਮਿਲ ਜੇ, ਹਨਾ ਗੁੱਡੂ?
ਹਾਂ, ਦੋ ਕੁ ਤਿੰਨ ਸੌ ਚ।
ਕੋਈ ਵਧੀਆ ਵਧੀਆ ਰੇਟ 'ਤੇ ਸਾਨੂੰ ਦੋਵਾਂ ਨੂੰ ਕਮਰਾ ਮਿਲ ਜਾਣਾ, ਸਵੇਰ ਦੇ ਬਾਰਾਂ ਵਜੇ ਤੱਕ ਮਿਲ ਜੇ ਦੁਪਹਿਰ ਦੇ। ਉਸ ਤੋਂ ਬਾਅਦ ਤਾਂ ਆਪਾਂ ਅਗਲਾ ਵਲੋਗ ਸ਼ੁਰੂ ਕਰਾਂਗੇ ਪੂਰਾ ਘੈਂਟ। ਤੇ ਬਾਕੀ ਵੇਖਦੇ ਹਾਂ, ਕੋਈ ਹੌਲੀ ਹੌਲੀ ਲੱਭਦੇ ਹਾਂ, ਜੇ ਕੋਈ ਵਧੀਆ ਜਿਹਾ ਲੱਭਦੇ ਆ ਤਾਂ ਵਧੀਆ ਰੇਟ 'ਤੇ ਕਮਰਾ ਵਗੈਰਾ ਦੇ ਦੇਣ ਤਾਂ।
ਇਹ ਅੰਮ੍ਰਿਤਸਰ ਦੇ ਬਾਜ਼ਾਰ ਚੋਂ ਲੰਘ ਲੰਘ ਕੇ ਅਸੀਂ ਚੱਲੇ ਹਾਂ ਇੱਥੋਂ, ਤੇ ਕੋਈ ਕਮਰਾ ਵਗੈਰਾ ਇੱਥੋਂ ਲੱਭਾਂਗੇ। ਉਹ ਜਿਹੜੀ ਵੇਖਦੇ ਆ ਯਾਰ, ਇੱਕ ਵਾਰੀ ਨਾ ਦੋ ਸਾਲ ਪਹਿਲਾਂ ਆਏ ਸੀ ਅਸੀਂ, ਤੇ ਉਦੋਂ ਅਸੀਂ ਕੀਤਾ ਸੀਗਾ, ਕਮਰਾ ਲਿਆ ਸੀ ਇੱਥੇ। ਵੇਖਦੇ ਕਿ ਉਹੀ ਸਾਨੂੰ ਕਮਰਾ ਮਿਲਦਾ ਕਿ ਨਹੀਂ ਹੁਣ। ਯਾਰ ਗਰਮੀ ਬਹੁਤ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਸੀਗਾ ਯਾਰ ਕਿ ਅਸੀਂ ਕਮਰਾ ਲੱਭਦੇ ਸੀਗੇ, ਤੇ ਸਾਨੂੰ ਸ਼੍ਰੀ ਗੁਰੂ ਅੰਗਦ ਦੇਵ ਜੀ ਨਿਵਾਸ 'ਚ ਸਾਨੂੰ ਕਮਰਾ ਮਿਲ ਗਿਆ ਜੀ। ਬਹੁਤ ਵਧੀਆ ਕਮਰਾ ਹੈਗਾ, ਨਿੱਕਾ ਜਿਹਾ ਕਮਰਾ, ਵੈਸੇ ਬਿਨਾਂ ਏਸੀ ਤੋਂ ਹੈ, ਇਕੱਲਾ ਪੱਖਾ ਹੈਗਾ। ਤੇ ਗੁੱਡੂ ਦਾ ਵੀ ਖੁਸ਼ ਹੈਗਾ ਵੀ, ਮੈਂ ਵੀ ਖੁਸ਼ ਹੈਗਾ ਜੇ ਗੁੱਡੂ ਖੁਸ਼ ਹੈ ਤਾਂ। ਸਾਨੂੰ ਕਮਰਾ ਮਿਲ ਗਿਆ। ਹੁਣ ਆਪਦੇ ਬਸ ਲੀੜੇ ਲੂੜੇ ਜਿਹੇ ਧੋਣੇ ਆ ਯਾਰ, ਬਹੁਤ ਲਿਬੜੇ ਪਏ ਆ ਮੁੜਕੇ ਨਾਲ, ਬਹੁਤ ਮੁਸਕੇ ਪਏ ਆ ਯਾਰ।
ਮੁਸਕ ਮਾਰੀ ਜਾਂਦਾ ਉਹਨਾਂ ਚੋਂ ਮੁਸਕ ਮੁਸਕ ਮਾਰੀ ਜਾਂਦਾ।
ਹਾਂ, ਅਸੀਂ ਯਾਰ ਧੋਣੇ ਆ ਹੁਣ ਇਹ ਲੀੜੇ, ਤੇ ਜਿਹੜੇ ਆ ਪਾਏ ਹੋਏ ਆ, ਇਹਨਾਂ ਨੂੰ ਵੀ ਬਹੁਤ ਮੁੜਕਾ ਆ ਗਿਆ। ਵੇਖੋ ਵੀ ਗਿੱਲੀ ਵੇਖੋ।
ਚੁੰਨ ਤਾਂ ਚਿੱਟਾ ਹੋ ਗਿਆ ਨਾ ਕਰਨਾ ਪਰਾ। ਆਹ।
ਹਾਂਜੀ ਦੋਸਤੋ, ਤੇ ਆਪਣਾ ਅੱਜ ਦਾ ਵਲੋਗ ਜੀ ਇੱਥੇ ਹੀ ਖਤਮ ਹੁੰਦਾ ਹੈ। ਤੇ ਤੁਸੀਂ ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸੋ ਯਾਰ ਕਿੱਦਾਂ ਦਾ ਲੱਗਿਆ ਵਲੋਗ। ਯਾਰ ਮੈਨੂੰ ਪਤਾ ਹੈ ਥੋੜ੍ਹੀ ਜਿਹੀ ਕਮੀ ਰਹਿ ਗਈ ਆ ਵਲੋਗ 'ਚ, ਕਿ ਅਸੀਂ ਜਿਹੜੀ ਜਿਹੜੀ ਜਗ੍ਹਾ ਦੱਸੀਆਂ ਉਹ ਤੁਹਾਨੂੰ ਦਿਖਾ ਨਹੀਂ ਸਕੇ, ਪਰ ਬਈ ਚਲੋ ਕੋਈ ਗੱਲ ਨਹੀਂ, ਫਿਰ ਵੀ ਤੁਸੀਂ ਦੱਸਿਓ ਯਾਰ ਕਿੱਦਾਂ ਲੱਗਿਆ ਵਲੋਗ। ਤੇ ਇਸ ਤੋਂ ਬਾਅਦ ਬਈ ਅਗਲਾ ਵਲੋਗ ਆਪਣਾ ਬਹੁਤ ਘੈਂਟ ਆਉਣ ਵਾਲਾ, ਤੇ ਸਾਰੇ ਜਣੇ ਜ਼ਰੂਰ ਦੇਖੋ ਤੇ ਸ਼ੇਅਰ ਜ਼ਰੂਰ ਕਰ ਦਿਓ ਯਾਰ ਵੀਡੀਓ। ਬਾਕੀ ਮਿਲਦੇ ਹਾਂ ਹੁਣ ਅਗਲੇ ਵਲੋਗ 'ਚ। Thank you.